Jalandhar police ਨੇ ਨਜਾਇਜ਼ ਹਥਿਆਰਾਂ ਸਮੇਤ ਕੀਤਾ ਇੱਕ ਮੁਲਜ਼ਮ ਨੂੰ ਗ੍ਰਿਫਤਾਰ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ Jalandhar ਪੁਲਿਸ ਨੇ ਦੱਸਿਆ ਕਿ ਪੁਲਿਸ ਨੂੰ ਮਿਲੀ ਇਤਲਾਹ ਤੇ Jalandhar ਚਿਲਡਰਨ ਪਾਰਕ ਨੇੜੇ ਇਲਾਕੇ 'ਚ ਫਾਇਰਿੰਗ ਕੀਤੀ ਗਈ, ਜਿਨ੍ਹਾਂ ਦੀ ਪਹਿਚਾਣ ਤਰਨਵੀਰ ਸਿੰਘ ਉਰਫ ਤੰਨੂ ਪੁੱਤਰ ਤਜਿੰਦਰ ਸਿੰਘ ਵਾਸੀ ਕੋਟ ਸਦੀਕੀ Jalandhar ਵਜੋਂ ਹੋਈ ਹੈ। ਤਲਾਸ਼ੀ ਦੌਰਾਨ Jalandhar ਪੁਲਿਸ ਨੇ ਉਸ ਕੋਲੋਂ 32 ਬੋਰ ਦਾ ਨਜਾਇਜ਼ ਪਿਸਤੌਲ, 5 ਜ਼ਿੰਦਾ ਰੌਂਦ ਅਤੇ ਇੱਕੋ ਕੈਲੀਬਰ ਦਾ ਇੱਕ ਰੌਂਦ ਬਰਾਮਦ ਕੀਤਾ ਹੈ। ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਨੇ ਮੁਲਜ਼ਮ ਖਿਲਾਫ FIR ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze TV.
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਕਮਿਸ਼ਨਰ ਪੁਲਿਸ Jalandhar, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਸ਼ਹਿਰ ਦੇ ਵਿੱਚ ਜਿਹੜੇ ਮਾੜੇ ਅਨਸਰ ਹੈਗਾ ਉਹਨਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਸਾਡੇ ਇੰਸਪੈਕਟਰ ਰਵਿੰਦਰ ਕੁਮਾਰ ਕ੍ਰਾਈਮ ਬ੍ਰਾਂਚ ਦੇ ਇੰਚਾਰਜ ਹਨ, ਜੋ ਉਹਨਾਂ ਨੇ ਇੱਕ ਵਿਅਕਤੀ ਤਰਨਵੀਰ ਜਿਹੜਾ ਕਾਬੂ ਕੀਤਾ, ਜਿਹਦੇ ਕੋਲੋਂ ਇੱਕ ਪਿਸਟਲ 32 ਬੋਰ, ਪੰਜ ਜਿੰਦਾ ਰੌਂਦ, ਇੱਕ ਖਾਲੀ, ਇਹਨੂੰ ਕਾਬੂ ਕੀਤਾ ਗਿਆ। ਇਹ ਵਿਅਕਤੀ ਨੇ ਇੱਕ ਦਿਨ 120 ਫੁੱਟੀ ਰੋਡ ਦੇ ਡਿਵੀਜ਼ਨ 5 ਦੇ ਏਰੀਏ ਦੇ ਵਿੱਚ ਇੱਕ ਦਿਨ ਇੱਕ ਵਿਅਕਤੀ ਨਾਲ ਝਗੜਾ ਵੀ ਕੀਤਾ ਤੇ ਉੱਥੇ ਵੀ ਇਹਨੇ ਹਵਾਈ ਫਾਇਰ ਕੀਤਾ ਹੈ। ਇਸ ਵਿਅਕਤੀ ਦੇ ਖਿਲਾਫ ਜਿਹੜੇ ਪਹਿਲਾਂ ਵੀ ਮੁਕੱਦਮੇ ਜਿਹੜੇ ਦਰਜ ਹੈਗੇ ਆ। ਇਹਦੀ ਇੱਕ ਗੱਡੀ ਵੀ ਰਿਕਵਰ ਕੀਤੀ, ਇਹਦੀ ਵੈਰੀਫਾਈ ਕੀਤੀ ਜਾ ਰਹੀ ਹੈ ਵੀ ਇਹ ਕਿੱਥੋਂ ਆਈ ਹੈ ਗੱਡੀ, ਕਿਤੇ ਚੋਰੀ ਦੀ ਤਾਂ ਨਹੀਂ, ਉਹ ਸਾਰਾ ਵੈਰੀਫਾਈ ਕੀਤਾ ਜਾ ਰਿਹਾ।